ਤੂੰ ਜਾਣਾ ਟੂਰਿਸਟ ਨੂੰ ਜਾਣਾ ਮਨਾਲੀ ਜੰਮੂ ਕਸ਼ਮੀਰ ਨਹੀਂ ਇਹ ਧਾਰਗਾੜਾ ਹੁਸ਼ਿਆਰ ਪਰਚੇ ਉਸ ਵਕਤ ਮਾਹੌਲ ਗਰਮਾ ਗਿਆ ਜਦੋਂ ਇੱਕ ਪ੍ਰਵਾਸੀ ਦੇ ਨਾਲ ਭਰੀ বাস ਨੂੰ ਪਿੰਡ ਪੁਰਹੀਰਾ ਦੇ ਲੋਕਾਂ ਵੱਲੋਂ ਘੇਰ ਲਿਆ ਜਾਂਦਾ ਹੈ ਥਾਣਾ ਪੁਰਹੀਰਾ ਪੁਲਿਸ ਨੂੰ ਮੌਕੇ ਤੇ ਬੁਲਾ ਲਿਆ ਜਾਂਦਾ ਜਦੋਂ ਲੋਕਾਂ ਵੱਲੋਂ বাস ਦੇ ਡਰਾਈਵਰ ਤੋਂ ਕਾਗਜ਼ਾਂ ਦੀ ਮੰਗ ਕੀਤੀ ਜਾਂਦੀ ਹੈ ਤਾਂ বাস ਦਾ ਡਰਾਈਵਰ ਕੋਈ ਵੀ ਕਾਗਜ਼ਾਤ ਪੇਸ਼ ਨਹੀਂ ਕਰ ਪਾਉਂਦਾ ਨਾ ਹੀ ਉਹ ਲਾਇਸੈਂਸ ਦਿਖਾ ਪਾਉਂਦਾ ਡਰਾਈਵਰ ਦਾ ਕਹਿਣਾ ਹੈ ਕਿ ਇਹ ਟੂਰਿਸਟ ਬੱਸ ਸਹਰ ਰੋਜ਼ਾਨਾ ਉਹ ਹੁਸ਼ਿਆਰਪੁਰ ਅਤੇ ਹੋਰ ਸ਼ਹਿਰਾਂ ਸਮੇਤ ਪ੍ਰਵਾਸੀਆਂ ਨੂੰ ਉਤਾਰ ਕੇ ਜਾਂਦਾ ਹੈ ਅੱਜ ਵੀ ਜਦੋਂ ਬੱਸ ਖੇਤਾਂ 'ਚ ਪਹੁੰਚੀ ਤਾਂ ਲੋਕਾਂ ਵੱਲੋਂ ਉਸ ਨੂੰ ਘੇਰ ਲਿਆ ਗਿਆ ਗੱਲਬਾਤ ਦੌਰਾਨ ਕਿਸਾਨ ਆਗੂ ਮਨਜੀਤ ਰਾਏ ਦਾ ਕਹਿਣਾ ਸੀ ਕਿ ਇੱਕ ਪਾਸੇ ਤਾਂ ਪੁਲਿਸ ਪੰਜਾਬੀਆਂ ਦੇ ਕੈਮਰਿਆਂ ਰਾਹੀਂ ਚਲਾਨ ਕੱਟਦੀ ਹੈ ਪਰੰਤੂ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ

ਬਸ ਸਟੈਂਡ ਕਿਉਂ ਨਹੀਂ ਰੋਕਦੇ ਬੱਸਾਂ ਇਦਾਂ ਹੀ ਬਾਈਪਾਸਾਂ ਦੇ ਕਿਉਂ ਰੁਕੀਆਂ ਨਹੀਂਆਂ ਖੇਤਾਂ ਦੇ ਵਿੱਚ ਮੇਰੇ ਨਾਂ ਤੇ ਦੋ ਤੇ ਹੈ ਨਾ ਕਮਰਾ ਉਮਰਾ ਬਣਵਾ ਰ ਕਮਰਾ ਲੈ ਰੱਖਾ ਯਾਰ ਉਤ ਤਾਂ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ ਬਾਕੀਆਂ ਲਈ ਤੂੰ ਉਹਨਾਂ ਲਿਆ ਸਾਰਿਆਂ ਲਈ ਉਹਨਾਂ ਨੂੰ ਬਸ ਸਟੈਂਡ ਕਿਉਂ ਨਹੀਂ ਤਾਰਦਾ ਇਹ ਦੱਸ ਬਸ ਸਟੈਂਡ ਜੀ ਆਦੀ ਨਾ ਟੂਰਿਸਟ ਗਾੜੀ ਇਹ ਟੂਰਿਸਟ ਵਾਸਤੇ ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਕਿਹੜਾ ਲੱਗ ਰਿਹਾ ਹੈ 11:00 ਵਜੇ ਪਰਮਟ ਦੇ ਉੱਤੇ ਕਿੱਥੇ ਦਾ ਪਰਮਟ ਪਾਇਆ ਹੈ ਜੀ ਪਰਮਟ ਕਹਾ ਗਿਆ परमिट ऑल इंडिया है ऑल इंडिया है टैक्स भी है सब चीज है कितने लोगों को उतारा है यहाँ पे दस लोग गए आठ से दस तक कहाँ गए वो उनका नाम पता कुछ मालूम है आप। कुछ तो गए हैं जालंधर और कुछ गए लुधियाना और कुछ यही आसपास गए होंगे पता नहीं है उसका डाटा तुम्हारे पास नहीं, कहाँ उतारे इसका डाटा कुछ नहीं रखते आप नहीं जहाँ से लाए हैं वहाँ से का पता है यहाँ का पता नहीं है कहाँ जाते हैं ਅਵੀ ਜੋ ਤੁਮੇ ਪੜਾਈ ਪ੍ਰਵਾਸੀਆਂ ਕਾ ਜਿਹੜਾ ਹੈ ਆਪਕਾ ਕੁਛ ਨਹੀਂ ਫਰਜ਼ ਬੰਦਾ ਕਿ ਉਹਨਾਂ ਦਾ ਡਾਟਾ ਵਗੈਰਾ ਕੁਛ ਤੋਂ ਲੈ ਕੋਈ ਆਧਾਰ ਕਾਰਡ ਦੀ ਕਾਪੀ ਜਾਂ ਫਿਰ ਉਹਨਾਂ ਦਾ ਨਾਮ ਪਤਾ ਇੱਕ ਡਾਇਰੀ ਤੇ ਅਬ ਲੈ ਲੇਗੇ ਜੋ ਚਲenge ਤੇ ਪਤਾ ਨਹੀਂ ਕਿ ਟਿਕਟ ਕਿਵੇਂ ਕੱਟਦੇ ਹੋ ਇਸ ਕੀ ਆਨਲਾਈਨ ਆ ਦੇਖੋ ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜੋ ਉਹਨਾਂ ਦਾ ਪੁਰਹੀ ਰੰਦਾ ਮੇਰੇ ਵੀ ਰਹਿਚਪੁਰਹੀ ਰੰ ਸੋ ਅੱਜ ਮੈਂ ਖੇਤਾਂ ਦੇ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬਸ ਤੇ ਉਹ ਇੱਥੇ ਬੰਦੇ ਆ ਕੇ ਤਾਰੇ ਗਏ ਤੇ ਜਦੋਂ ਨੌਜਵਾਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ ਇਹ ਜਿਹੜੇ ਬੰਦੇ ਆ ਇਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜੇ ਆ ਤਾਂ ਕਿੱਥੇ ਉਤਰੇ ਆ ਜਾਂ ਉਹਨਾਂ ਦਾ ਕੋਈ ਆਧਾਰ ਕਾਰਡ ਤੇ ਬਸ ਵਾਲੇ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ ਦੂਜੀ ਗੱਲ ਜਦੋਂ ਬਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ ਉਹ ਬਸ ਦਾ ਕੋਈ ਪੇਪਰ ਵੀ ਨਹੀਂ ਸੀ ਫਿਰ ਜਦੋਂ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਘਾਲਿਆ ਉਹਦਾ ਨਾਅ ਤੇ ਉਹਦੇ ਕੋਲ ਪਰਮਿਟ ਹੈ ਔਰ ਨਾਅ ਉਹਦੇ ਕੋਲ ਹਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇਹ ਪੰਜਾਬ ਦਾ ਜਿਵੇਂ ਡੁਪਲੀਕੇਟ ਹੈ ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰੀ ਰਾ ਹੁਣ ਬੱਸ ਭੇਜੀ ਹੈ ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਵੀ ਇਹ ਕੀ ਜਿਹੜੀਆਂ ਜੁਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ ਇਹ ਬਿਨਾ ਪੇਪਰਾਂ ਤੋਂ ਹੀ ਚੱਲਣ ਗਈਆਂ ਪੰਜਾਬ ਦੇ ਵਿੱਚ ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਨਾਲ ਹੀ ਚਲਾਨ ਕੱਟ ਰਹੇ ਹੋ ਕਾਰਾਂ ਦੇ ਮੋਟਰਸਾਈਕਲਾਂ ਦੇ ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਜەڵਾਨ ਨਹੀਂ ਕੀ ਗੱਲ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ ਪੁਲਿਸ ਹੈ ਰੁਪਈਏ ਲੈ ਕੇ ਭੇਜੀ ਜਾਂਦੀ ਹੈ ਇਹ ਕਰਾਪਸ਼ਨ ਚੱਲ ਰਹੀ ਹੈ ਇਹ ਮੋٹے ਰੁਪਈਏ ਕਮਾ ਰਹੇ ਨੇ ਇਸ ਗੱਲ ਦੇ ਵਿੱਚ ਸ਼ੋ ਇਹ ਬਿਲਕੁਲ ਇਹ ਧੰਦਲੀ ਜਿਹੜੀ ਹੋ ਰਹੀ ਆ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ ਪੰਜਾਬ ਦੇ ਵਿੱਚ ਇੰਟਰਨਸ ਤੇ ਹੀ ਬਸਦੇ ਪੂਰੇ ਡਾਕੂਮੈਂਟ ਚੈੱਕ ਹੋਣੇ ਤਾਂ ਉੱਥੇ ਬਸ ਰੋਕ ਕੇ ਵਾਪਸ ਭੇਜੀ ਜਾਵੇ ਸੈਕੰਡ ਜਿਹੜੇ ਲੋਕ ਆ ਰਹੇ ਨੇ ਉਹਨਾਂ ਦਾ ਸਾਰਿਆਂ ਦੇ ਡਾਕੂਮੈਂਟ ਚੈੱਕ ਹੋਣ ਜਿਹੜੇ ਪੰਜਾਬ ਤੋਂ ਅਦਰ ਸਟੇਟ ਤੋਂ ਆਉਂਦੇ ਨੇ ਨਹੀਂ ਤਾਂ ਵਾਪਸ ਭੇਜੇ ਜਾਣ ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਚੈੱਕ ਕਰਨਗੇ ਫਿਰ ਕੋਈ ਵੀ ਵਿਧਾਨ ਨਹੀਂ ਹੁੰਦਾ ਜਿਹੜੇ ਪੰਜਾਬ ਦੇ ਲੋਕ ਆਪ ਤੁਰਦੇ ਨੇ ਅਸੀਂ ਹੁਣ ਪੰਜਾਬ 'ਚ ਕੋਈ ਵਿਧੀ ਵਿਧਾਨ ਬਣਾ ਕੇ ਰਹਿਣਾ ਆ ਜਿਹੜੀ ਗੱਲ ਪ੍ਰਚਾਰੀ ਜਾ ਰਹੀ ਨਾ ਕਿ ਪੰਜਾਬ ਦੇ ਲੋਕਾਂ ਨੂੰ ਵਿਲੇਨ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਪੰਜਾਬ ਦੇ ਲੋਕ ਤਾਂ ਕਹਿੰਦੇ ਜੀ ਪੇ ਪਜਾਓ ਆਇਆ ਕਰੋ ਇਹ ਬੜਾ ਦੇਸ਼ ਵਿਰੋਧੀ ਨਾਰਾ ਹੈ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਕਿ ਪੰਜਾਬ ਦੇ ਲੋਕ ਹਮੇਸ਼ਾ ਪੂਰੇ ਦੇਸ਼ ਦਾ ਢਿੱਡ ਭਰਦੇ ਰਹੇ ਬੇਵਾਰ ਲੋਕ ਨੇ ਕਦੇ क्रूरता ਨਹੀਂ ਦਿਖਾਈ ਅੱਜ ਵੀ ਕਿਸੇ ਨੂੰ ਉਹ ਅੰਗਲ ਤੱਕ ਨਹੀਂ ਲਾਈ ਕੋ ਬੰਦਾ ਜਿਹੜਾ ਕ੍ਰਿਮੀਨਲ ਹੈ ਜਿਹੜਾ ਸਾਡੀਆਂ ਔਰਤਾਂ ਨੂੰ ਬਹਿ ਕੇ ਬਸ ਦੇ ਵਿੱਚ ਉਹਨਾਂ ਦੇ ਨਾਲ ਗਲਤ ਵਿਵਹਾਰ ਕਰਦਾ ਉਹਨਾਂ ਤੇ ਆਪਣਾ ਸੀਰਮ ਸਿਰਦਾ ਕੀ ਉਹਨੂੰ ਕੁੱਟিয়ে ਨਾ ਉਹ ਤਾਂ ਫੜ ਦੇਣਾ ਚਾਹੀਦਾ ਇਸ ਕਰਕੇ ਭਾਈ ਇਹ ਸਰਕਾਰ ਜਿਹੜੀ ਆ ਉਹਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਇਹ ਕਾਨੂੰਨ ਵਿਵਸਥਾ ਨੂੰ ਕਾਇਮ ਕਰੋ ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਉਧਰੇ ਲੋਕੇ ਜਦੋਂ ਕਰਨਗੇ ਫਿਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੇਗੀ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੇ ਜਿਹੜੇ ਆ ਆਧਾਰ ਕਾਰਡ ਚੈੱਕ ਕੀਤੇ ਜਾਣ ਉਹਨਾਂ ਦਾ ਬਿਲਕੁਲ ਪੀਸੀਸੀ ਉਹਦੇ ਤੱਕ ਪੰਜਾਬ ਦੇ ਇੰਟਰਸਟ